ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਕਾਫੀ ਦਿਨਾਂ ਤੋਂ ਨਾ ਚਲੋ ਮੇਰਾ ਟ੍ਰੀਟਮੈਂਟ ਚੱਲ ਰਿਹਾ ਸੀ, ਮਨ 'ਚ ਬਹੁਤ ਵੱਡੀ ਗੱਲ ਸੀ ਵੀ ਤੁਹਾਡੇ ਨਾਲ ਸ਼ੇਅਰ ਕਰਨੀ ਆ ਸਾਰਿਆਂ ਨਾਲ, ਕਿਉਂਕਿ ਨਾ ਪਿੱਛੇ ਜੇ ਸਾਡਾ ਇੱਕ ਪੋਡਕਾਸਟ ਹੋਇਆ ਸੀ, ਬਟ ਪੋਡਕਾਸਟ ਤਾਂ ਬਹੁਤ ਪੁਰਾਣਾ ਸੀ, ਉਹਦੇ ਵਿੱਚ ਨਾ ਕਿਸੇ ਨੇ ਵੀਡੀਓ ਚੱਕ ਕੇ ਲੀਕ ਕਰੀ ਸੀ।
ਛੋਟੀ ਜਿਹੀ ਕਲਿੱਪ ਪਾਤੀ ਸੀਗੀ ਚੱਕ ਕੇ, ਜਿਹਦੇ ਵਿੱਚ ਅਸੀਂ ਬੋਲ ਰਹੇ ਹਾਂ। ਉਹ ਕਲਿੱਪ ਨੂੰ ਸੁਣ ਕੇ ਸਾਨੂੰ ਵੀ ਲੱਗਿਆ ਵੀ ਇਹ ਚੀਜ਼ ਗਲਤ ਹੈ, ਹਨਾ।
ਹਾਂ, ਪਰ ਅਸੀਂ ਉਹ ਵੀਡੀਓ ਸੁਣ ਕੇ ਉਸ ਤੋਂ ਬਾਅਦ ਅਸੀਂ ਆਪਣੀ ਫੀਲਡ ਵਾਲਿਆਂ ਤੋਂ ਮਾਫੀ ਮੰਗੀ, ਬਕਾਇਦਾ ਸੋਸ਼ਲ ਸਾਈਟ ਤੇ ਪਾਇਆ ਵੀ,
ਸਿਰਫ ਉਹਨਾਂ ਦੀ, ਜਿਹੜੇ ਸਾਡੇ ਸੀਨੀਅਰਸ ਨੇ, ਉਹਨਾਂ ਦੀ ਸੁਣ ਕੇ ਕਿ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਮੰਨ ਲਓ, ਇਸ ਕਰਕੇ ਅਸੀਂ ਸੌਰੀ ਫੀਲ ਕਰ ਲਿਆ ਸੀਗਾ।
ਬਕਾਇਦਾ ਉਹਨਾਂ ਨੇ ਸਾਡੇ ਤੇ ਐਪਲੀਕੇਸ਼ਨ ਵੀ ਦਿੱਤੀ। ਐਪਲੀਕੇਸ਼ਨ ਤੋਂ ਬਾਅਦ ਜਿਹੜੇ ਬੰਦੇ ਅੱਜ ਤੱਕ ਸਾਨੂੰ ਜਾਣਦੇ ਵੀ ਨਹੀਂ ਸੀ ਨਾ, ਉਹਨਾਂ ਨੇ ਉਹ ਵੀ ਬੋਲੇ ਸੀ, ਉਹਨਾਂ ਨੇ ਵੀ ਸਾਡੇ ਤੋਂ ਮਾਫੀਆਂ ਮੰਗਾਈਆਂ ਸੀ।
ਉਹ ਵੀ ਬੋਲੇ ਸੀ, ਮੀਡੀਆ ਅੱਗੇ ਖੜੇ ਸੀਗੇ, ਮੇਰੀ ਵੀਡੀਓਜ਼ ਦਿਖਾਈਆਂ ਸੀ ਬਈ ਇਹਨੂੰ ਦੇਖੋ, ਆਹ ਕੁੜੀ ਆ, Kajal ਆ, ਸੋਨੀਪਤ ਤੋਂ ਆ, ਜਿਹਦੇ ਵਿੱਚ ਮੈਂ ਸੂਟ ਪਾ ਰਹੀ ਸੀ, ਉਹਦੇ ਵਿੱਚ ਕੁਝ ਗਲਤ ਨਹੀਂ ਸੀਗਾ। ਤੇ ਮਤਲਬ ਕਿ ਉਹਨਾਂ ਨੇ ਮੈਨੂੰ ਟਾਰਗੇਟ ਕੀਤਾ ਸੀਗਾ Blaster Jodi ਨੂੰ।
ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਨਾ ਬਹੁਤ ਜ਼ਿਆਦਾ ਸਾਰੀਆਂ ਗੱਲਾਂ ਹੋਈਆਂ, ਕੀ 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 ਗੱਲਾਂ ਹੋਈਆਂ ਉਦੋਂ ਬਾਅਦ, ਸੌਰੀ, ਪੋਡਕਾਸਟ ਬਹੁਤ ਹੋਏ ਹਨਾ, ਉਹਨਾਂ 'ਚ ਸ਼ਰੇਆਮ ਸਾਰਿਆਂ ਨੇ ਬੋਲਿਆ ਹਨਾ, ਪਰ ਅੱਜ ਤੱਕ ਅੱਜ ਤੱਕ ਉਹਨਾਂ ਤੇ ਕਿਸੇ ਨੇ ਮੁੱਦਾ ਨਹੀਂ ਚੱਕਿਆ।
ਬਹੁਤ ਆਰਟਿਸਟਾਂ ਨੇ ਪੋਡਕਾਸਟ ਕੀਤੇ ਆ।
ਜੇ ਅਸੀਂ ਮਾੜੇ ਸੀ,
ਵੀ ਸਾਡੇ ਤੋਂ ਹੀ ਕਿਉਂ, ਸਾਡੇ ਪੋਡਕਾਸਟ ਨਾਲ ਹੀ ਕਿਉਂ ਦਿੱਕਤ ਹੋਈ ਆ?
ਜੇ ਅਸੀਂ
ਕਿਉਂਕਿ ਦੇਖੋ, ਨਸ਼ੇ ਬਾਰੇ ਵੀ ਸਾਰੀ ਕੁੜੀਆਂ ਨੇ ਬੋਲਿਆ ਉਹਦੇ ਵਿੱਚ, ਹਨਾ, ਪੋਡਕਾਸਟਾਂ ਦੇ ਵਿੱਚ। ਲੇਕਿਨ ਫੀਲਡ ਕੋਈ ਮਾੜੀ ਨਹੀਂ ਹੈਗੀ, ਆਪਣੀ ਫੀਲਡ ਬਾਰੇ
ਅਸੀਂ ਅੱਜ ਵੀ ਕਹਿੰਦੇ ਆ ਸਾਡੀ ਫੀਲਡ ਮਾੜੀ ਨਹੀਂ, ਪਰ ਕੁਝ ਲੋਕ ਸੀ ਜਿਹੜੇ ਮਾੜੇ ਸੀ। ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਸਾਰੇ ਚੰਗੇ ਨਹੀਂ ਤੇ ਸਾਰੇ ਮਾੜੇ ਨਹੀਂ।
ਮਾੜੇ ਨੇ। ਤੇ ਇੱਕ ਗੱਲ ਹੋਰ ਕਿ ਬਈ ਸਾਡੇ ਬਾਰੇ ਤੇ ਤਾਂ ਨਾ ਹਰ ਇੱਕ ਬੰਦਾ ਜਾ ਕੇ ਮੀਡੀਆ ਅੱਗੇ ਖੜ ਗਿਆ ਸੀ, ਥਾਣਿਆਂ 'ਚ ਚੱਲ ਗਏ ਸੀ, ਸਾਡੇ ਕੋਲ ਸਾਡੇ ਕੋਲੇ ਕਾਲਸ ਆਈਆਂ ਸੀਗੀਆਂ ਥਾਣਿਆਂ 'ਚੋਂ ਵੀ ਕਿ ਬਈ ਕੰਪਲੇਂਟ ਫਾਈਲ ਕੀਤੀ ਤੁਹਾਡੇ ਅਗੇਂਸਟ। ਸੋ ਹੁਣ ਤੁਸੀਂ ਕਿੱਥੇ ਹੋ ਜਿਹੜੇ ਉਦੋਂ ਜਾ ਜਾ ਕੇ ਥਾਣੇ ਤੇ ਖੜੇ ਹੁੰਦੇ ਸੀਗੇ, ਥਾਣੇ 'ਚ ਖੜੇ ਹੁੰਦੇ ਸੀ ਤੇ ਮੀਡੀਆ ਦੇ ਅੱਗੇ ਖੜੇ ਹੁੰਦੇ ਸੀ, ਬੁਲਾ ਬੁਲਾ ਕੇ ਮੀਡੀਆ ਨੂੰ ਲੈ ਕੇ ਆਉਂਦੇ ਸੀ ਤੇ Blaster Jodi ਆਏ, Blaster Jodi ਨੇ ਐਂ ਬੋਲਤਾ, Blaster Jodi ਨੇ ਐਂ ਬੋਲਤਾ। ਚਲੋ ਠੀਕ ਆ ਬਈ, ਤੁਹਾਨੂੰ ਜੇ ਲੱਗਿਆ ਕਿ ਹਾਂ ਅਸੀਂ ਗਲਤ ਬੋਲਤਾ, ਬਟ ਉਹ ਕਲਿੱਪ ਨੂੰ ਦੇਖ ਕੇ ਲੱਗਦਾ ਸੀ ਕਿ ਹਾਂ ਅਸੀਂ ਗਲਤ ਬੋਲਿਆ, ਠੀਕ ਆ, ਉਹ ਸਾਨੂੰ ਵੀ ਫੀਲ ਹੋ ਗਿਆ
ਅਸੀਂ ਅਸੀਂ ਮਾਫੀਆਂ ਵੀ ਮੰਗੀਆਂ, ਕਿਉਂ ਮੰਗੀਆਂ ਵੀ ਨਾ ਸਾਡੀ ਲਾਈਨ ਦੇ ਨੇ, ਸਾਡੇ ਆਰਟਿਸਟ ਦੇ ਨਾ। ਪਰ ਚੱਕਰ ਹੁਣ ਪਤਾ ਕੀ ਪੈਂਦਾ, ਹੁਣ ਸਾਨੂੰ ਇਦਾਂ ਲੱਗਦਾ ਵੀ ਅਸੀਂ ਯਾਰ ਪਾਗਲ ਸੀ।
ਤੇ ਹਾਂ ਸੀਰੀਅਸਲੀ ਫੀਲ ਹੋ ਰਿਹਾ। ਬਲਕਿ ਮੈਂ Veet ਨੂੰ ਕਿਹਾ ਕਿ ਯਾਰ ਆਪਾਂ ਕਿਉਂ ਸੌਰੀ ਫੀਲ ਕੀਤੀ, ਕਿਉਂਕਿ ਹੁਣ ਹਰ ਇੱਕ ਬੰਦਾ ਇੱਕ ਦੂਜੇ ਦਾ ਨਾਂ ਲੈ ਕੇ ਟੈਗ ਕਰ ਰਿਹਾ ਹੈ, ਹਰ ਇੱਕ ਕੁੜੀ ਗੱਲ ਕਰ ਰਹੀ ਹੈ ਨਸ਼ਿਆਂ ਬਾਰੇ ਵੀ, ਠੀਕ ਆ।
ਬਾਕੀ ਗੱਲ ਬਾਕੀ ਗੱਲ ਇੱਕ ਹੋਰ ਦੇਖੋ, ਜੇ ਐਦਾਂ ਹੀ ਪੋਡਕਾਸਟ ਹੁੰਦੇ ਰਹੇ, ਐਦਾਂ ਹੀ ਇਹ ਗੱਲਾਂ ਹੁੰਦੀਆਂ ਰਹੀਆਂ, ਆਪਣੇ ਕੰਮ ਤੇ ਕਿੰਨਾ ਅਸਰ ਪੈਣਾ। ਅੱਗੇ ਪਹਿਲਾਂ ਕਿੰਨਾ ਕੁ ਪੈ ਗਿਆ।
ਨਾਲੇ ਅਸੀਂ ਤਾਂ ਉਹ ਇੰਟਰਵਿਊ ਬਹੁਤ ਪਹਿਲਾਂ ਦਿੱਤਾ ਸੀਗਾ, ਪੋਡਕਾਸਟ ਬਹੁਤ ਪਹਿਲਾਂ ਹੋਈ ਸੀ ਜਦੋਂ ਸਾਨੂੰ ਨਹੀਂ ਸੀਗੀ ਨੌਲੇਜ,
ਆਪਾਂ ਨੂੰ ਕੌਣ ਚੰਗਾ ਕਹਿੰਦਾ, ਪਰ ਹੁਣ ਪੰਜਾਹ ਪਰਸੈਂਟ ਲੋਕ ਚੰਗੇ ਕਿਉਂ ਕਹਿਣ ਲੱਗੇ ਨੇ?
ਬਟ ਹੁਣ
ਜੇ ਕੰਮ ਸਾਫ਼ ਸੁਥਰਾ ਕਰਨ ਲੱਗੇ ਆ, ਜੇ ਕੁਛ ਅਸੀਂ ਕੀਤਾ ਸਾਰਿਆਂ ਨੇ, ਚਲੋ ਅੱਗੇ ਸਾਰੇ ਕਰਦੇ ਨੇ, ਇਸ ਕਰਕੇ ਨਾ। ਸੋ thank you, ਮੈਂ ਪਹਿਲਾਂ ਹੀ ਕਰਤਾ ਸੀ। ਇੱਕ ਗੱਲ ਹੋਰ, ਸਾਡੀ ਲਾਈਨ 'ਚ ਨਾ ਬਹੁਤ ਜ਼ਿਆਦਾ ਸੁਧਾਰ ਆ ਗਿਆ। ਅੱਜ ਤੋਂ ਜੇ ਆਪਾਂ ਦਸ ਸਾਲ ਪਹਿਲਾਂ ਸੋਚੀਏ ਨਾ, ਬਹੁਤ ਕੁਝ ਹੁੰਦਾ ਸੀ, ਬਹੁਤ ਕੁਝ ਹੁੰਦਾ ਸੀ ਇਹ ਚੀਜ਼ਾਂ 'ਚ।
ਜਦੋਂ ਮੈਂ ਆਈ ਸੀ।
ਤੇ ਅਸੀਂ ਆਪਾਂ ਪੋਡਕਾਸਟ ਇਹੀ ਹੈ ਸੱਚ ਵੀ ਆਪਾਂ ਸੱਚ ਦੱਸੀਏ ਵੀ ਆਹ ਚੀਜ਼ ਹੁੰਦੀ ਹੈ ਵੀ ਆਪਣੇ ਨਾਲ ਬੀਤੀ, ਸਾਡੇ ਨਾਲ ਬੀਤੀਆਂ ਸੀ, ਅਸੀਂ ਤਾਂ ਦੱਸੀਆਂ ਸੀ।
ਉਹ ਗੱਲਾਂ ਜਿਹੜੀ ਪੋਡਕਾਸਟ ਦੇ ਵਿੱਚ ਬੋਲੀ ਸੀ ਨਾ, ਉਹ ਮੇਰੇ ਨਾਲ ਹੋਈਆਂ ਸੀਗੀਆਂ।
ਉਹ ਹਕੀਕਤ ਅਸੀਂ ਦੇਖੀਆਂ ਸੀ, ਕਿਉਂਕਿ ਹੱਡੀਂ ਹੰਢਾਈਆਂ ਸੀ, ਇਹ ਚੀਜ਼ਾਂ ਸਾਡੇ ਸਾਹਮਣੇ ਹੁੰਦੀਆਂ ਸੀ। ਚਲੋ ਸਾਡੀ ਅੱਜ ਦੇ ਟਾਈਮ 'ਚ ਬਹੁਤ ਆਰਟਿਸਟ ਨੇ ਜਿਹੜੇ ਵਧੀਆ ਕੰਮ ਕਰ ਰਹੇ ਨੇ, ਕਲਚਰ ਨੂੰ ਪ੍ਰਮੋਟ ਕਰ ਰਹੇ
ਬਹੁਤ ਵਧੀਆ ਲੈਵਲ ਤੇ ਕੰਮ ਕਰ ਰਹੇ ਨੇ, ਪ੍ਰਮੋਟ ਕਰ ਰਹੇ ਆਪਣੇ ਕਲਚਰ ਨੂੰ, ਜਿਹਦੇ ਨਾਲ ਹੈ ਨਾ ਲੋਕਾਂ ਦੀ ਜਿਹੜੀ ਆਡੀਅੰਸ ਆਪਾਂ ਨੂੰ ਦੇਖਣ ਵਾਲੀ, ਉਹਨਾਂ ਦੀ ਸੋਚ ਬਹੁਤ ਜ਼ਿਆਦਾ ਚੇਂਜ ਹੋ ਚੁੱਕੀ ਆ।
ਚੇਂਜ ਹੋ ਗਈ ਹੈ। ਤੇ ਕੁਝ ਆਰਗੇਨਾਈਜ਼ਰ ਨੇ ਜਿਹੜੇ ਆਪਣੇ ਵਧੀਆ ਲੈਵਲ ਦੇ, ਉਹਨਾਂ ਨੇ ਬਹੁਤ ਜ਼ਿਆਦਾ ਉਪਰਾਲਾ ਕੀਤਾ ਹੈ ਵੀ ਹਾਂ ਆਪਾਂ ਕੰਮ ਸਾਫ਼ ਸੁਥਰਾ ਕਰੀਏ, ਚੰਗਾ ਕਰੀਏ, ਹਨਾ। ਤੇ ਇਹ ਚੰਗਾ ਕਿਉਂ ਹੋਊ, ਕਦੋਂ ਹੋਊਗਾ? ਕੁਝ ਕੁ ਬੰਦੇ ਰਹਿੰਦੇ ਆ ਜਿਹੜੇ, ਜਿਨ੍ਹਾਂ ਲਈ ਇਹ ਚੰਗਾ ਕਦੋਂ ਹੋਊਗਾ? ਜਦੋਂ ਆਪਾਂ ਸਾਰੇ ਰਲ ਕੇ ਕੰਮ ਕਰੀਏ, ਠੀਕ ਹੈ, ਇਕੱਠਾ ਕੰਮ ਕਰੀਏ, ਸਾਫ਼ ਸੁਥਰਾ ਕੰਮ ਕਰੀਏ।
ਤੇ ਸਾਡਾ ਮੇਨ ਮੋਟਿਵ ਇਹ ਨਹੀਂ ਹੈਗਾ ਕਿ ਤੁਸੀਂ ਜਿਨ੍ਹਾਂ ਨੇ ਪੋਡਕਾਸਟ ਕੀਤੀਆਂ ਨੇ ਉਹਨਾਂ ਦੇ ਮੁੱਦੇ ਚੁੱਕੋ, ਉਹਨਾਂ ਦੇ ਅਗੇਂਸਟ ਕੰਪਲੇਂਟ ਫਾਈਲ ਕਰੋ। ਨਹੀਂ, ਬਿਲਕੁਲ ਵੀ ਨਹੀਂ। ਪਰ ਅਸੀਂ ਐਂ ਕਹਿ ਰਹੇ ਵੀ ਸਾਡੇ ਤੇ ਹੀ ਕਿਉਂ ਕੀਤੀ ਸੀ ਤੁਸੀਂ?
ਕਿਉਂਕਿ ਕਿਉਂਕਿ ਪੰਜਾਬ 'ਚ ਕੰਮ ਪਹਿਲਾਂ ਹੀ ਬਹੁਤ ਘਟ ਗਿਆ ਇਹ ਚੀਜ਼ਾਂ ਹੋਣ ਦੇ ਕਾਰਨ। ਅਸੀਂ ਹੋਰ ਨਹੀਂ ਚਾਹੁੰਦੇ ਵੀ ਸਾਡੀ ਲਾਈਨ ਨੂੰ ਹੋਰ ਮਾੜਾ ਕਿਹਾ ਜਾਵੇ। ਨਾ, ਇਹ ਕੰਮ ਨਾ ਕਰੋ, ਆਪਣੀ ਲਾਈਨ ਬਹੁਤ ਵਧੀਆ, ਜੇ ਬੰਦਾ ਆਪ ਵਧੀਆ ਨਾ ਤਾਂ ਲਾਈਨ ਵਧੀਆ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।